ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Raabta News. ਮੈਂ ਹਾਂ ਹਰਪ੍ਰੀਤ ਕੌਰ ਤੇ ਖਬਰਾਂ ਦੇ ਇਸ bulletin ਵਿੱਚ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਸਾਊਦੀ ਬੱਸ ਹਾਦਸੇ ਵਿੱਚ ਬਿਆਲੀ ਭਾਰਤੀ ਹਾਜੀਆਂ ਸਣੇ ਕੁੱਲ ਪੰਤਾਲੀ ਲੋਕਾਂ ਦੀ ਮੌਤ, ਮੋਦੀ ਵੱਲੋਂ ਹਾਦਸੇ ਤੇ ਦੁੱਖ ਪ੍ਰਗਟ। ਪਾਕਿਸਤਾਨੀ ਵਫਦ ਲਈ ਐਸਜੀਪੀਸੀ ਨੇ ਨਿਯਮ ਕੀਤੇ ਸਖਤ, ਇਕੱਲੀਆਂ ਔਰਤਾਂ ਲਈ ਵੀਜ਼ਾ ਅਰਜ਼ੀਆਂ ਮਨਜ਼ੂਰ ਨਹੀਂ ਕੀਤੀਆਂ ਜਾਣਗੀਆਂ। ਗੈਂਗਸਟਰਾਂ ਨਾਲ ਆਪਣਾ ਨਾਮ ਜੋੜਨ ਤੇ ਸੁਖਬੀਰ ਬਾਦਲ ਦਾ ਵਿਰੋਧੀਆਂ ਤੇ ਪਲਟਵਾਰ। ‘ਹਿੰਦ ਦੀ ਚਾਦਰ’ ਐਨੀਮੇਸ਼ਨ ਫਿਲਮ ਤੇ ਵਿਵਾਦ, ਐਸਜੀਪੀਸੀ ਵੱਲੋਂ ਨਿਰਮਾਤਾ ਨਿਰਦੇਸ਼ਕ ਨੂੰ ਫਿਲਮ ਰਿਲੀਜ਼ ਰੋਕਣ ਦੇ ਆਦੇਸ਼। ਤੇ ਸੀਐਮ ਦੀ ਫਲਾਈਂਗ ਸਕੁਐਡ ਟੀਮ ਦੀ ਵੱਡੀ ਕਾਰਵਾਈ, ਘਟੀਆ ਸੜਕ ਨਿਰਮਾਣ ਲਈ ਜੇਈ ਬਰਖਾਸਤ, ਐਸਡੀਓ ਨੂੰ ਨੋਟਿਸ ਜਾਰੀ, ਠੇਕੇਦਾਰ ਤੋਂ ਪੁੱਛਗਿੱਛ ਸ਼ੁਰੂ। ਤੇ ਹੁਣ ਇਹਨਾਂ ਖਾਸ ਖਬਰਾਂ ਦਾ ਵਿਸਥਾਰ ਤੇ ਕੁਝ ਹੋਰ ਅਹਿਮ ਖਬਰਾਂ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਰੂਸ ਨੂੰ ਅਲੱਗ-ਥਲੱਗ ਕਰਨ ਲਈ ਨਵੀਂ ਰਣਨੀਤੀ ਤਿਆਰ ਕੀਤੀ ਹੈ। ਟਰੰਪ ਨੇ ਚੇਤਾਵਨੀ ਦਿੱਤੀ ਕਿ ਰੂਸ ਤੇ ਈਰਾਨ ਨਾਲ ਵਪਾਰਕ ਸਬੰਧ ਰੱਖਣ ਵਾਲੇ ਦੇਸ਼ਾਂ ਨੂੰ ਬਹੁਤ ਸਖਤ ਪਾਬੰਦੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਟਰੰਪ ਨੇ ਕਿਹਾ, ਰਿਪਬਲਿਕਨ ਰੂਸ ਨਾਲ ਵਪਾਰ ਕਰਨ ਵਾਲੇ ਕਿਸੇ ਵੀ ਦੇਸ਼ ਤੇ ਬਹੁਤ ਸਖਤ ਪਾਬੰਦੀਆਂ ਲਗਾਉਣ ਵਾਲਾ ਕਾਨੂੰਨ ਪਾਸ ਕਰ ਰਹੇ ਨੇ। ਉਹ ਇਸ ਵਿੱਚ ਈਰਾਨ ਨੂੰ ਵੀ ਸ਼ਾਮਿਲ ਕਰ ਸਕਦੇ ਨੇ। ਟਰੰਪ ਪ੍ਰਸ਼ਾਸਨ ਪਹਿਲਾਂ ਹੀ ਦੁਨੀਆ ਦੇ ਕੁਝ ਸਭ ਤੋਂ ਸਖਤ ਟੈਰਿਫ ਲਗਾ ਚੁੱਕਾ ਹੈ, ਜਿਸ ਵਿੱਚ ਭਾਰਤ ਤੇ ਪੰਜਾਹ ਫੀਸਦ ਫੀਸ ਤੇ ਰੂਸੀ ਊਰਜਾ ਦੀ ਖਰੀਦ ਤੇ ਪੱਚੀ ਪ੍ਰਤੀਸ਼ਤ ਟੈਰਿਫ ਸ਼ਾਮਿਲ ਨੇ। ਅਮਰੀਕੀ ਸੈਨੇਟਰ ਇਸ ਤੋਂ ਵੀ ਸਖਤ ਪਾਬੰਦੀਆਂ ਦੀ ਮੰਗ ਕਰ ਰਹੇ ਨੇ। ਸੈਨੇਟਰ ਲਿੰਡਸੇ ਗ੍ਰਾਹਮ ਵੱਲੋਂ ਪੇਸ਼ ਕੀਤੇ ਗਏ ਇੱਕ ਬਿੱਲ ਵਿੱਚ ਰੂਸੀ ਤੇਲ ਦੀ ਖਰੀਦ ਤੇ ਪੰਜ ਸੌ ਫੀਸਦ ਟੈਰਿਫ ਲਗਾਉਣ ਦਾ ਪ੍ਰਸਤਾਵ ਹੈ, ਜਿਸ ਨੂੰ ਸੈਨੇਟ ਦੀ ਵਿਦੇਸ਼ੀ ਸਬੰਧਾਂ ਦੀ ਕਮੇਟੀ ਵਿੱਚ ਸਮਰਥਨ ਪ੍ਰਾਪਤ ਹੈ। ਸਾਊਦੀ ਅਰਬ ਤੋਂ ਇੱਕ ਰੂਹ ਕੰਬਾਊ ਖਬਰ ਸਾਹਮਣੇ ਆਈ ਹੈ। ਭਾਰਤੀ ਸ਼ਰਧਾਲੂਆਂ ਨੂੰ ਲੈ ਕੇ ਮੱਕਾ ਤੋਂ ਮਦੀਨਾ ਜਾ ਰਹੀ ਇੱਕ ਬੱਸ ਵਿੱਚ ਐਤਵਾਰ ਦੇਰ ਰਾਤ ਅਚਾਨਕ ਅੱਗ ਲੱਗ ਗਈ, ਜਿਸ ਵਿੱਚ ਘੱਟੋ-ਘੱਟ ਬਿਆਲੀ ਭਾਰਤੀਆਂ ਦੀ ਮੌਤ ਹੋ ਗਈ। ਇਹ ਸਾਰੇ ਉਮਰਾ ਕਰਨ ਲਈ ਸਾਊਦੀ ਅਰਬ ਗਏ ਸਨ। ਯਾਤਰੀ ਸੋਮਵਾਰ ਸਵੇਰੇ ਇੱਕ ਬੱਸ ਵਿੱਚ ਮੱਕਾ ਤੋਂ ਮਦੀਨਾ ਜਾ ਰਹੇ ਸਨ, ਜਦੋਂ ਬੱਸ ਦੀ ਡੀਜ਼ਲ ਟੈਂਕਰ ਨਾਲ ਟੱਕਰ ਹੋ ਗਈ। ਸ਼ੁਰੂਆਤੀ ਰਿਪੋਰਟਾਂ ਅਨੁਸਾਰ ਇਹ ਹਾਦਸਾ ਮੁਫਰਹਿਤ ਨੇੜੇ ਵਾਪਰਿਆ। ਸਰਕਾਰ ਨੇ ਕਿਹਾ ਕਿ ਉਹ ਰਿਆਦ ਵਿੱਚ ਭਾਰਤੀ ਦੂਤਾਵਾਸ ਦੇ ਸੰਪਰਕ ਵਿੱਚ ਹੈ। ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਕਿਹਾ ਕਿ ਉਹ ਇਸ ਹਾਦਸੇ ਤੋਂ ਬਹੁਤ ਦੁਖੀ ਨੇ। ਟਵਿੱਟਰ ਤੇ ਪਾਈ ਇੱਕ ਪੋਸਟ ਵਿੱਚ ਉਹਨਾਂ ਲਿਖਿਆ ਕਿ ਰਿਆਦ ਵਿੱਚ ਦੂਤਾਵਾਸ ਤੇ ਜੇਦਾਹ ਵਿੱਚ ਕੌਂਸਲੇਟ ਹਾਦਸੇ ਤੋਂ ਪ੍ਰਭਾਵਿਤ ਭਾਰਤੀ ਨਾਗਰਿਕਾਂ ਤੇ ਪਰਿਵਾਰਾਂ ਨੂੰ ਪੂਰੀ ਸਹਾਇਤਾ ਪ੍ਰਦਾਨ ਕਰ ਰਹੇ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸੋਮਵਾਰ ਸਵੇਰੇ ਸਾਊਦੀ ਅਰਬ ਵਿੱਚ ਹੋਏ ਬੱਸ ਹਾਦਸੇ ਤੇ ਦੁੱਖ ਪ੍ਰਗਟ ਕੀਤਾ। ਬੰਗਲਾਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਤੇ ਸਾਬਕਾ ਗ੍ਰਹਿ ਮੰਤਰੀ ਅਸਦੁਜ਼ਮਾਨ ਖਾਨ ਕਮਾਲ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਹੈ। ਢਾਕਾ ਦੀ ਅੰਤਰਰਾਸ਼ਟਰੀ ਅਪਰਾਧ ਟ੍ਰਿਬਿਊਨਲ ਨੇ ਉਹਨਾਂ ਨੂੰ ਮਨੁੱਖਤਾ ਵਿਰੁੱਧ ਅਪਰਾਧਾਂ ਦਾ ਦੋਸ਼ੀ ਠਹਿਰਾਇਆ ਤੇ ਫਿਰ ਫਾਂਸੀ ਦੀ ਸਜ਼ਾ ਸੁਣਾਈ। ਟ੍ਰਿਬਿਊਨਲ ਨੇ ਉਹਨਾਂ ਨੂੰ ਅਗਸਤ ਵੀਹ ਸੌ ਚੌਵੀ ਦੇ ਵਿਦਿਆਰਥੀ ਵਿਰੋਧ ਪ੍ਰਦਰਸ਼ਨਾਂ ਦੌਰਾਨ ਹੋਈਆਂ ਹੱਤਿਆਵਾਂ ਦਾ ਮਾਸਟਰਮਾਈਂਡ ਦੱਸਿਆ।
ਜਦੋਂ ਹਸੀਨਾ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਤਾਂ ਉੱਥੇ ਬੈਠੇ ਲੋਕ ਤਾੜੀਆਂ ਮਾਰਨ ਲੱਗੇ। ਜਸਟਿਸ ਗੁਲਾਮ ਮੁਰਤਜ਼ਾ ਦੀ ਅਗਵਾਈ ਵਾਲੇ ਤਿੰਨ ਜੱਜਾਂ ਦੇ ਟ੍ਰਿਬਿਊਨਲ ਨੇ ਚਾਰ ਸੌ ਪੰਨਿਆਂ ਦੇ ਛੇ ਹਿੱਸਿਆਂ ਵਿੱਚ ਆਪਣਾ ਫੈਸਲਾ ਸੁਣਾਇਆ। ਟ੍ਰਿਬਿਊਨਲ ਨੇ ਅਗਸਤ ਵੀਹ ਸੌ ਚੌਵੀ ਦੇ ਵਿਦਿਆਰਥੀ ਵਿਰੋਧ ਪ੍ਰਦਰਸ਼ਨਾਂ ਦੌਰਾਨ ਹੋਈਆਂ ਹੱਤਿਆਵਾਂ ਲਈ ਉਸ ਨੂੰ ਜ਼ਿੰਮੇਵਾਰ ਠਹਿਰਾਇਆ। ਤਖਤਾ ਪਲਟ ਤੋਂ ਬਾਅਦ ਸ਼ੇਖ ਹਸੀਨਾ ਪਿਛਲੇ ਪੰਦਰਾਂ ਮਹੀਨਿਆਂ ਤੋਂ ਭਾਰਤ ਵਿੱਚ ਹੀ ਰਹਿ ਰਹੀ ਹੈ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਤਿੱਖਾ ਸ਼ਬਦੀ ਹਮਲਾ ਕੀਤਾ ਏ। ਚੀਮਾ ਨੇ ਕਿਹਾ ਕਿ ਵੜਿੰਗ ਨੇ ਕੁਝ ਘਟੀਆ ਸ਼ਬਦਾਂ ਦੀ ਵਰਤੋਂ ਕਰਕੇ ਆਪਣੀ ਬੁੱਧੀ ਦੇ ਦਿਵਾਲੀਆਪਨ ਦਾ ਪਰਦਾਫਾਸ਼ ਕੀਤਾ ਏ। ਉਹ ਦਿੜਬਾ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਸਨ। ਉਹਨਾਂ ਕਿਹਾ ਕਿ ਤਰਨਤਾਰਨ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਨੂੰ ਵੱਡੇ ਫਰਕ ਨਾਲ ਜਿਤਾਇਆ। ਉਹਨਾਂ ਨੂੰ ਵਧਾਈ ਦਿੰਦੇ ਹੋਏ ਉਹਨਾਂ ਕਿਹਾ ਕਿ ਇਹ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਸਰਕਾਰ ਦੀ ਸੋਚ ਦੀ ਜਿੱਤ ਹੈ ਤੇ ਲੋਕਾਂ ਨੇ ਸਾਢੇ ਤਿੰਨ ਸਾਲਾਂ ਵਿੱਚ ਕੀਤੇ ਕੰਮ ਦਾ ਸਬੂਤ ਦਿੱਤਾ ਹੈ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਤਰਨਤਾਰਨ ਵਿਖੇ ਇੱਕ ਧੰਨਵਾਦ ਰੈਲੀ ਨੂੰ ਸੰਬੋਧਨ ਕਰਨ ਪਹੁੰਚੇ। ਇਹ ਰੈਲੀ ਤਰਨਤਾਰਨ ਉਪ ਚੋਣ ਤੋਂ ਬਾਅਦ ਕੀਤੀ ਗਈ, ਜਿੱਥੇ ਅਕਾਲੀ ਦਲ ਦੇ ਉਮੀਦਵਾਰ ਦੂਜੇ ਸਥਾਨ ਤੇ ਰਹੇ। ਉਹਨਾਂ ਕਿਹਾ ਕਿ ਦੁਨੀਆ ਦੇ ਕੋਨੇ-ਕੋਨੇ ਤੋਂ ਵਧਾਈਆਂ ਆਈਆਂ ਨੇ ਕਿ ਤੁਸੀਂ ਜਿੱਤ ਗਏ ਹੋ। ਉਹਨਾਂ ਕਿਹਾ ਕਿ ਸਾਡੀ ਲੜਾਈ ਆਮ ਆਦਮੀ ਪਾਰਟੀ ਨਾਲ ਨਹੀਂ, ਸਗੋਂ ਪੰਜਾਬ ਪੁਲਿਸ ਤੇ ਅਕਾਲੀ ਦਲ ਵਿੱਚ ਹੈ। ਇਸ ਵਾਰ ਪੁਲਿਸ ਵਾਲੇ ਤਾਂ ਜਿੱਤ ਗਏ, ਪਰ ਜਿਨ੍ਹਾਂ ਨੇ ਪੰਗੇ ਲਏ ਉਹਨਾਂ ਨੂੰ ਸਮਝਣਾ ਪੈਣਾ ਹੈ ਕਿ ਉਹਨਾਂ ਨੇ ਕਿੰਨਾ ਵੱਡਾ ਗੁਨਾਹ ਕੀਤਾ ਹੈ। ਬਾਦਲ ਨੇ ਸੰਬੋਧਨ ਕਰਦਿਆਂ ਕਿਹਾ ਕਿ ਇਸ ਚੋਣ ਦੌਰਾਨ ਅਕਾਲੀ ਦਲ ਦੀ ਲੜਾਈ ਆਮ ਆਦਮੀ ਪਾਰਟੀ ਨਾਲ ਨਹੀਂ, ਸਗੋਂ ਪੁਲਿਸ ਵਾਲਿਆਂ ਨਾਲ ਸੀ। ਉਹਨਾਂ ਹੈਰਾਨੀ ਪ੍ਰਗਟਾਈ ਕਿ ਚੋਣ ਕਮਿਸ਼ਨ ਵੱਲੋਂ ਬਦਲੇ ਗਏ ਐਸਐਸਪੀ ਨੇ ਅਜਿਹਾ ਕੰਮ ਕੀਤਾ ਜਿਵੇਂ ਉਹ ਆਮ ਆਦਮੀ ਪਾਰਟੀ ਦੀ ਜ਼ਿਲ੍ਹਾ ਪ੍ਰਧਾਨ ਹੋਵੇ। ਉਹਨਾਂ ਦੋ ਐਸਐਚਓ ਤੇ ਇੱਕ ਐਸਪੀ, ਜਿਸ ਨੂੰ ਉਹਨਾਂ ਸ਼ੂਟਰ ਕਿਹਾ, ਨੂੰ ਉੱਪਰੋਂ ਹੁਕਮ ਆਉਣ ਦੀ ਗੱਲ ਵੀ ਕਹੀ।
ਆ ਜਿਹੜਾ ਪੰਜਾਬ ਸਰਕਾਰ ਕਰ ਰਹੀ ਹੈ, ਪੰਜਾਬ ਪੁਲਿਸ ਕਰ ਰਹੀ ਹੈ, ਮੈਨੂੰ ਲੱਗਦਾ ਹਿੰਦੁਸਤਾਨ ਵਿੱਚ ਇਹ ਜਿਹੀਆਂ ਧੱਜੀਆਂ ਕਾਨੂੰਨ ਦੀਆਂ ਕਿਸੇ ਨੇ ਨਹੀਂ ਉਡਾਈਆਂ ਜਿੰਨੀਆਂ ਪੰਜਾਬ ਦੀ ਪੁਲਿਸ ਨੇ ਉਡਾਈਆਂ।
ਭਾਜੀ ਹੱਥ ਪਰੇ ਕਰੋ।
ਮੈਂ ਪੰਜਾਬ ਪੁਲਿਸ ਨੂੰ ਬੇਨਤੀ ਕਰਨਾ ਚਾਹਣਾ, ਆ ਬਾਹਰਲੇ ਲੁਟੇਰਿਆਂ ਦੇ ਕਹਿਣ ਤੇ ਜੋ ਕੰਮ ਕਰ ਰਹੇ ਹੋ, ਬਹੁਤ ਬੁਰਾ ਕਰ ਰਹੇ ਹੋ। ਤੇ ਜਿਹੜੇ ਲੋਕ, ਜਿਹੜੇ ਅਫਸਰ ਆ ਹਿੱਸਾ ਪਾਉਣਗੇ ਤੇ ਅੱਗੇ ਪਾਉਂਦੇ ਰਹਿਣਗੇ, ਮੇਰੇ ਤੋਂ ਇੱਕ ਵਾਅਦਾ ਲੈ ਲਿਓ, ਉਹਨਾਂ ਨੂੰ ਕਾਨੂੰਨ ਦੇ ਦੇ ਸਾਹਮਣੇ ਆਉਣਾ ਪੈਣਾ। ਫਿਰ ਬਾਅਦ ਚ ਨਾ ਕਿਹੋ, ਕਿਉਂਕਿ ਬਾਅਦ ਚ ਅਪੋਲੋਜੀ ਨਹੀਂ ਹੋਣੀ। ਤੁਸੀਂ ਹੈਰਾਨ ਰਹੋਗੇ, ਬੱਚਿਆਂ ਨੂੰ ਅੰਦਰ ਕੀਤਾ ਜਾ ਰਿਹਾ ਹੈ। ਜਿਹਦੇ ਜਿਹੜਾ ਵਰਕਰ ਨਹੀਂ ਮਿਲ ਰਿਹਾ, ਉਹਦੀ ਘਰਵਾਲੀ ਨੂੰ ਅੰਦਰ, ਉਹਦੀ ਮਾਤਾ ਨੂੰ ਅੰਦਰ ਚੱਕ ਕੇ ਲੈ ਗਏ ਹੈ। ਇਹ ਤੋਂ ਮਾੜਾ ਕੀ ਹੋ ਸਕਦਾ ਹੈ? ਕੋਈ ਨੈਤਿਕਤਾ ਹੁੰਦੀ ਹੈ। ਤੁਸੀਂ ਜਿੱਤ ਗਏ ਹੋ, ਧੱਕੇ ਨਾਲ ਜਿੱਤ ਗਏ ਹੋ। ਜਿਹੜੀ ਤੁਹਾਡੀ ਬੁਖਲਾਹਟ ਹੈ ਦਿਖਾਉਂਦੀ ਹੈ ਕਿ ਤੁਸੀਂ ਤੁਹਾਡੇ ਦਿਲ 'ਚ ਸੈਟੀਸਫੈਕਸ਼ਨ ਨਹੀਂ ਹੋਈ ਜਿੱਤਣ ਦੀ, ਕਿਉਂਕਿ ਤੁਹਾਨੂੰ ਪਤਾ ਕਿਵੇਂ ਜਿੱਤੇ ਹੋ। ਇਸ ਕਰਕੇ ਤੁਸੀਂ ਸੋਚਦੇ ਹੋ ਕਿ ਅਕਾਲੀ ਵਰਕਰਾਂ ਦੇ ਉੱਤੇ ਅਸੀਂ ਪਰਚੇ ਦੇਵਾਂਗੇ। ਇਹਨਾਂ ਨੇ ਸਾਰੇ ਪਿੰਡਾਂ ਵਿੱਚ ਰੇਡਾਂ ਮਾਰੀਆਂ ਪਿਛਲੇ ਦੋ ਦਿਨਾਂ 'ਚ। ਉਹਨਾਂ ਉੱਥੇ ਘਰਾਂ 'ਚੋਂ ਲੋਕਾਂ ਨੂੰ ਭਜਾਇਆ, ਲੇਡੀਜ਼ ਨੂੰ ਭਜਾਇਆ, ਬੱਚਿਆਂ ਨੂੰ ਭਜਾਇਆ।
ਅਦਾਲਤ ਨੇ
ਅਦਾਲਤ ਜਿਹੜੇ ਐਸ ਅਦਾਲਤ ਨੇ ਐਸਐਚਓ ਨੂੰ ਝਾੜ ਪਾਈ। ਕੀ ਆ ਕੋਈ ਕਾਨੂੰਨ ਹੈ? ਬਗੈਰ ਕਿਸੇ ਚੀਜ਼ ਦੇ ਬੰਦੇ ਚੱਕੇ ਜਾਂਦੇ ਆ, ਐਫ ਆਈ ਆਰ ਕਿਤੇ ਦੀ ਲਿਖ ਦਿੰਦੇ ਆ। ਆ ਤਾਂ ਐ ਮਿਸ਼ਨ ਤੇ ਲੱਗੇ ਆ ਜਿਵੇਂ ਇਹਨਾਂ ਨੇ ਪੂਰੀ ਜ਼ਿੰਦਗੀ ਰਾਜ ਕਰਨਾ। ਮੈਂ ਪੁਲਿਸ ਮੁਲਾਜ਼ਮਾਂ ਨੂੰ ਕਹਿਣਾ ਚਾਹਣਾ, ਇੱਕ ਲਿਮਿਟ ਹੈ, ਤੁਸੀਂ ਉਹ ਲਿਮਿਟ ਨਾ ਕ੍ਰਾਸ ਕਰੋ, ਕਿਉਂਕਿ ਜੇ ਲਿਮਿਟ ਕ੍ਰਾਸ ਤੁਸੀਂ ਕਰੀ ਜਾਂਦੇ ਹੋ, ਫਿਰ ਬਾਅਦ ਚ ਐ ਨਾ ਕਿਹੋ ਕਿ ਮੁਲਾਜ਼ਮ ਨਾਲ ਜੇ ਪੁਲਿਸ ਦੇ ਨਾਲ ਆਹ ਕੁਛ ਕੀਤਾ ਗਿਆ।
ਮੀਡੀਆ ਕਰਮੀਆਂ ਨੂੰ ਵੀ ਪਰੇਸ਼ਾਨ ਕੀਤਾ ਜਾ ਰਿਹਾ, ਜਿਨ੍ਹਾਂ ਨੇ ਅਕਾਲੀ ਦਲ ਦੀ ਕਵਰੇਜ ਕੀਤੀ ਸੀ।
ਤੁਸੀਂ ਆ ਉਹੀ ਮੈਂ ਕਹਿੰਦਾ, ਤੁਸੀਂ ਹਰਾਕ ਦੇਖ ਲਓ, ਮੀਡੀਆ ਦੇ ਜਿਹੜੇ ਜਿਹੜੇ ਚੈਨਲ ਨੇ ਅਕਾਲੀ ਦਲ ਦੀ ਦੀ ਸੱਚਾਈ ਦੱਸੀ ਸੀ, ਜੋ ਇਲੈਕਸ਼ਨ ਵਿੱਚ ਗੁੰਡਾਗਰਦੀ ਉਹ ਦਿਖਾਈ ਸੀ, ਉਹਨਾਂ ਤੇ ਹੀ ਪਰਚਾ ਦਿੱਤਾ ਜਾ ਰਿਹਾ।
ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨਛੱਤਰ ਸਿੰਘ ਗਿੱਲ ਦੀ ਪਟੀਸ਼ਨ ਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ। ਅਕਾਲੀ ਆਗੂ ਤੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਨਛੱਤਰ ਸਿੰਘ ਗਿੱਲ ਦੀ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਦੱਸਦਿਆਂ ਹੋਇਆਂ ਪਟੀਸ਼ਨ ਦਾਖਲ ਕੀਤੀ ਗਈ ਸੀ, ਜਿਸ ਤੇ ਅਦਾਲਤ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਦਿਆਂ ਸ਼ੁੱਕਰਵਾਰ ਤੱਕ ਜਵਾਬ ਦੇਣ ਲਈ ਕਿਹਾ। ਉਹਨਾਂ ਆਪਣੀ ਪਟੀਸ਼ਨ ਵਿੱਚ ਕਿਹਾ ਕਿ ਪੁਲਿਸ ਨਛੱਤਰ ਗਿੱਲ ਨੂੰ ਗੈਰ ਕਾਨੂੰਨੀ ਹਿਰਾਸਤ ਵਿੱਚ ਰੱਖ ਰਹੀ ਹੈ। ਪਟੀਸ਼ਨ ਸ਼ਨੀਵਾਰ ਸ਼ਾਮ ਸਵਾ ਛੇ ਵਜੇ ਦਾਇਰ ਕੀਤੀ ਗਈ ਸੀ ਤੇ ਹਾਈ ਕੋਰਟ ਨੇ ਅੱਜ ਸੋਮਵਾਰ ਨੂੰ ਸੁਣਵਾਈ ਤੈਅ ਕੀਤੀ ਸੀ।
ਹੁਣ ਨਤੀਜਾ ਆਉਣ ਤੋਂ ਬਾਅਦ ਤੁਸੀਂ ਦੇਖੋ ਵੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ IT wing ਦੇ ਪ੍ਰਧਾਨ ਹੈ ਸਰਦਾਰ ਨਛੱਤਰ ਸਿੰਘ ਗਿੱਲ, ਉਹਨਾਂ ਨੂੰ ਪਰਚਾ ਦਰਜ ਕਰਕੇ ਅਰੈਸਟ ਕੀਤਾ ਗਿਆ। ਜੇ ਮੈਂ ਸਿੱਧੇ ਲਫ਼ਜ਼ਾਂ 'ਚ ਕਹਾਂ ਕਿ ਪਹਿਲਾਂ ਉਹਨਾਂ ਨੂੰ ਅੰਮ੍ਰਿਤਸਰ ਦੇ ਰਣਜੀਤ ਐਵਨਿਊ 'ਚ ਇੱਕ ਕੈਫੇ ਤੋਂ ਚੱਕਿਆ ਗਿਆ। ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਹਾਈ ਕੋਰਟ ਦੇ ਵਿੱਚ ਜਾ ਕੇ ਪਟੀਸ਼ਨ ਪਾਈ, ਉਸ ਤੋਂ ਬਾਅਦ ਸਰਕਾਰ ਨੇ ਪਰਚਾ ਦਰਜ ਕੀਤਾ। ਫਿਰ ਫਟਾਫਟ ਰਾਤ ਨੂੰ ਐਸਪੀ ਸਾਹਿਬ ਦਾ ਬਿਆਨ ਆ ਗਿਆ ਕਿ ਜੀ ਅਸੀਂ ਤਾਂ ਪਰਚਾ ਦਰਜ ਕਰ ਲਿਆ। ਚੌਦਾਂ ਜਾਣੇ ਬਾਏ ਨੇਮ ਨੇ, ਜਿਹਦੇ ਚ ਕੰਚਨਪ੍ਰੀਤ ਜਿਹੜੇ ਸਾਡੇ ਉਮੀਦਵਾਰ ਸੀ ਉਹਨਾਂ ਦੀ ਬੇਟੀ ਵੀ ਹੈ, ਜਿਹਦੇ ਚ ਗੁਰਿੰਦਰ ਗੋਰਾ ਹੈ, ਜਿਹਦੇ ਚ ਅੱਜ ਮੈਨੂੰ ਪਤਾ ਲੱਗਿਆ ਕਿ ਇੱਕ ਸ਼ੇਖ ਸਾਹਿਬ ਆ, ਉਹਨਾਂ ਨੂੰ ਵੀ ਅਰੈਸਟ ਕਰ ਲਿਆ। ਹੁਣ ਕਮਾਲ ਦੀ ਗੱਲ ਤਾਂ ਮੈਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਜਿਹੜੀ ਪੁਲਿਸ ਹੈ, ਕੀ ਪੁਲਿਸ ਸੰਵਿਧਾਨ ਤੋਂ ਬਾਹਰ ਜਾ ਕੇ ਕੰਮ ਕਰ ਰਹੀ ਹੈ? ਕੀ ਜਿਹੜੀ ਪੁਲਿਸ ਹੈ, ਪੁਲਿਸ ਦਾ ਕੰਮ ਸਿਰਫ ਪੋਲੀਟੀਕਲ ਵੈਂਡੇਟਾ ਹੈ? ਕਿਉਂਕਿ ਜਿਹੜਾ ਇਹ ਪਰਚਾ ਹੈ, ਇਹ ਅਕਰੈਂਸ ਦਿਖਾਈ ਜਾ ਰਹੀ ਹੈ ਪੰਜ ਤਰੀਕ ਦੀ, ਔਰ ਤੁਹਾਨੂੰ ਸਾਰੇ ਮੀਡੀਆ ਨੂੰ ਪਤਾ ਹੈ ਕਿ ਪੰਜ ਤਰੀਕ ਨੂੰ ਕੁਝ ਬੰਦੇ ਜਿਹੜੇ ਕਿ ਉੱਥੋਂ ਦੇ ਉਮੀਦਵਾਰ ਉਹਨਾਂ ਦੀ ਬੇਟੀ ਕੰਚਨਪ੍ਰੀਤ ਦੀ ਰੈਕੀ ਕਰ ਰਹੇ ਸੀ। ਇੱਕ ਚਿੱਟੇ ਰੰਗ ਦੀ ਗੱਡੀ ਸੀ ਜਿਹਦੇ ਤੇ ਜਾਲੀ ਨੰਬਰ ਪਲੇਟ ਲੱਗੀ ਸੀ, ਦੋ ਬੰਦੇ ਸਿਵਲ ਵਰਦੀ 'ਚ। ਜਦੋਂ ਲੋਕਾਂ ਨੇ ਉਹਨਾਂ ਨੂੰ ਘੇਰ ਕੇ ਪੁੱਛਿਆ ਕਿ ਤੁਸੀਂ ਕੌਣ ਹੋ, ਫਿਰ ਉਹ ਕਹਿੰਦੇ ਜੀ ਅਸੀਂ ਤਾਂ ਪੁਲਿਸ ਦੇ ਮੁਲਾਜ਼ਮ ਆ ਤੇ ਸਾਡੀ ਸੀਆਈਏ ਦੇ ਇੰਚਾਰਜ ਪ੍ਰਭਜੀਤ ਨੇ ਡਿਊਟੀ ਲਾਈ ਹੈ। ਕਦੇ ਕਹਿੰਦੇ ਸੀ ਐਸਪੀ ਕੋਈ ਉਰੇ ਰਿਪੂ ਤਮਨ ਹੈ, ਉਹਨਾਂ ਨੇ ਡਿਊਟੀ ਲਾਈ ਹੈ, ਔਰ ਗੱਡੀ ਦੇ ਉੱਤੇ ਜਾਲੀ ਨੰਬਰ ਪਲੇਟ ਲਾ ਕੇ। ਪੰਜ ਤਰੀਕ ਦਾ ਵਕੂਆ, ਪੰਦਰਾਂ ਤਰੀਕ ਨੂੰ ਕੱਲ ਉਸ ਵਕੂਏ ਦਾ ਪਰਚਾ, ਮਤਲਬ ਦਸ ਦਿਨ ਪੁਲਿਸ ਸੁੱਤੀ ਰਹੀ। ਕਿਉਂ? ਕਿਉਂਕਿ ਉਦੋਂ ਇਲੈਕਸ਼ਨ ਕਮਿਸ਼ਨ ਦਾ ਸੀ ਸਾਰਾ ਸਿਸਟਮ, ਤੰਤਰ ਇਲੈਕਸ਼ਨ ਕਮਿਸ਼ਨ ਕੋਲ ਸੀ, ਝੂਠਾ ਪਰਚਾ ਦਰਜ ਨਹੀਂ ਹੋਣਾ ਸੀ। ਹੁਣ ਕਾਊਂਟਿੰਗ ਹੋ ਗਈ, ਕੋਡ ਖਤਮ ਹੋ ਗਿਆ। ਹੁਣ ਪੁਲਿਸ ਨੇ, ਸਰਕਾਰ ਨੇ ਇਹਦੀ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਅਕਾਲੀ ਦਲ ਦੇ ਲੀਡਰਾਂ ਤੇ ਪਰਚੇ ਦੇਣੇ ਸ਼ੁਰੂ ਕੀਤੇ ਤੇ ਹੁਣ ਉਸੇ ਪਰਚੇ ਤੇ ਇਹਨਾਂ ਨੂੰ ਨੋਮੀਨੇਟ ਕੀਤਾ। ਔਰ ਅੱਜ ਅਦਾਲਤ ਦੇ ਵਿੱਚ ਵੀ ਅਸੀਂ ਇਹ ਚੀਜ਼ ਸਪਸ਼ਟ ਸਪਸ਼ਟ ਤੌਰ ਤੇ ਰੱਖੀ ਹੈ ਕਿ ਜੀ ਪੁਲਿਸ ਤਾਂ ਜਾਲੀ ਨੰਬਰ ਪਲੇਟ ਲਾ ਕੇ ਘੁੰਮ ਰਹੀ ਹੈ, ਉਹਦੇ ਤੇ ਤਾਂ ਕੋਈ ਪਰਚਾ ਦਰਜ ਹੋਇਆ ਨਹੀਂ। ਤੇ ਜਦੋਂ ਇਹ ਗੱਲ ਕਹਿਣ ਦੀ ਦੇਰ ਸੀ ਤਾਂ ਜਿਹੜੇ ਉੱਥੇ ਸੀਆਈਏ ਦੇ ਇੰਚਾਰਜ ਖੜੇ ਸੀ, ਕਹਿੰਦੇ ਨਹੀਂ ਨਹੀਂ ਜੀ, ਹਾਂ, ਉਹ ਜਾਲੀ ਨੰਬਰ ਪਲੇਟ ਸੀ, ਅਸੀਂ ਪਰਚਾ ਦਰਜ ਕਰਤਾ। ਫਿਰ ਤਾਂ ਆਫੈਂਸ ਹੀ ਖਤਮ ਹੋ ਗਿਆ।
ਬੀਤੇ ਦਿਨ ਫਿਰੋਜ਼ਪੁਰ ਸ਼ਹਿਰ ਅੰਦਰ ਆਰਐਸਐਸ ਆਗੂ ਬਲਦੇਵ ਅਰੋੜਾ ਦੇ ਪੁੱਤਰ ਨਵੀਨ ਅਰੋੜਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਦੀ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਸੀ। ਨਵੀਨ ਅਰੋੜਾ, ਜੋ ਕਿ ਖੁਦ ਵੀ ਆਰਐਸਐਸ ਦਾ ਮੈਂਬਰ ਸੀ, ਦੇ ਕਤਲ ਦੀ ਜ਼ਿੰਮੇਵਾਰੀ ਗਰਮ ਖਿਆਲੀ ਜਥੇਬੰਦੀ ਸ਼ੇਰੇ ਪੰਜਾਬ ਬ੍ਰਿਗੇਡ ਵੱਲੋਂ ਇੱਕ ਪੱਤਰ ਜਾਰੀ ਕਰਕੇ ਲਈ ਗਈ। ਇਹ ਪੱਤਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਲਿਖਿਆ ਹੈ ਕਿ ਬਲਦੇਵ ਅਰੋੜਾ ਆਰਐਸਐਸ ਨਾਲ ਜੁੜਿਆ ਹੋਇਆ ਹੈ ਤੇ ਇਹ ਲੰਮੇ ਸਮੇਂ ਤੋਂ ਸਿੱਖ ਵਿਰੋਧੀ ਗਤੀਵਿਧੀਆਂ ਵਿੱਚ ਸ਼ਾਮਿਲ ਰਿਹਾ ਹੈ। ਇਹ ਪੱਤਰ ਬ੍ਰਿਗੇਡ ਦੇ ਕਮਾਂਡਰ ਪਰਮਜੀਤ ਸਿੰਘ ਵੱਲੋਂ ਜਾਰੀ ਕੀਤਾ ਗਿਆ। ਹਾਲਾਂਕਿ ਅਦਾਰਾ Raabta News ਪੋਸਟ ਦੀ ਪੁਸ਼ਟੀ ਨਹੀਂ ਕਰਦਾ। ਕਾਂਗਰਸੀ ਆਗੂ ਪ੍ਰਗਟ ਸਿੰਘ ਨੇ ਪੰਜਾਬ ਵਿੱਚ ਆਰਐਸਐਸ ਆਗੂ ਦੇ ਪੁੱਤਰ ਦੇ ਸਿਰ ਵਿੱਚ ਗੋਲੀ ਮਾਰਨ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਿਆਂ ਕਿਹਾ ਕਿ ਪੰਜਾਬ ਵਿੱਚ ਕਾਨੂੰਨ ਵਿਵਸਥਾ ਢਹਿ ਢੇਰੀ ਹੋ ਗਈ ਹੈ। ਆਮ ਆਦਮੀ ਪਾਰਟੀ ਜਸ਼ਨ ਮਨਾਉਣ ਵਿੱਚ ਰੁੱਝੀ ਹੋਈ ਹੈ, ਜਦਕਿ ਤਰਨਤਾਰਨ ਦੀ ਜਿੱਤ ਆਪ ਦੀ ਨਹੀਂ ਸਗੋਂ ਪੁਲਿਸ ਦੀ ਜਿੱਤ ਹੈ। ਪੰਜਾਬ ਤੇ ਦੇਸ਼ ਵਿੱਚ ਵਿਗੜਦੀ ਕਾਨੂੰਨ ਵਿਵਸਥਾ ਦੀ ਕਿਸੇ ਨੂੰ ਪਰਵਾਹ ਨਹੀਂ ਹੈ। ਪੰਜਾਬ ਵਿੱਚ ਇੱਕ ਵੀ ਦਿਨ ਅਜਿਹਾ ਨਹੀਂ ਹੁੰਦਾ ਜਦੋਂ ਕੋਈ ਕਤਲ ਨਾ ਹੋ ਰਿਹਾ ਹੋਵੇ ਜਾਂ ਗੋਲੀਬਾਰੀ ਨਾ ਹੋ ਰਹੀ ਹੋਵੇ। ਉਹਨਾਂ ਕਿਹਾ, ਆਪ ਸਰਕਾਰ ਮੂਕ ਦਰਸ਼ਕ ਬਣੀ ਹੋਈ ਹੈ, ਸਥਿਤੀ ਨੂੰ ਸੁਧਾਰਨ ਲਈ ਕੋਈ ਪ੍ਰਣਾਲੀ ਸਥਾਪਿਤ ਕਰਨ ਵਿੱਚ ਅਸਫਲ ਰਹੀ ਹੈ। ਇਸ ਦੀ ਬਜਾਏ ਪੰਜਾਬ ਵਿੱਚ ਦੋ ਪੱਖੀ ਤਾਨਾਸ਼ਾਹੀ ਹੋ ਰਹੀ ਹੈ। ਸਰਕਾਰ ਪਹਿਲਾਂ ਪੁਲਿਸ ਨੂੰ ਅਪਰਾਧ ਕਰਨ ਲਈ ਮਜਬੂਰ ਕਰਦੀ ਹੈ ਤੇ ਫਿਰ ਪੁਲਿਸ ਇਸ ਦਾ ਫਾਇਦਾ ਉਠਾਉਂਦੀ ਹੈ ਤੇ ਖੁਦ ਗਲਤ ਕਾਰਵਾਈਆਂ ਕਰਦੀ ਹੈ ਤੇ ਇਸ ਦਾ ਖਮਿਆਜ਼ਾ ਆਮ ਜਨਤਾ ਨੂੰ ਭੁਗਤਣਾ ਪੈ ਰਿਹਾ ਹੈ।
देखो, ये बहुत अ, बुरी बात है। अ, मैं इसको कंडेम करता हूँ और अ, जो सरकार है वो पता नहीं कहाँ बिजी है, लेकिन वो बिल्कुल भी लॉ एंड ऑर्डर की सिचुएशन को असेस नहीं कर रही और रोज ऐसे एक दो तीन इंसिडेंट होते हैं जिसमें कहीं गोलियां चल रही होती है और कहीं ना कहीं मर्डर हो रहे होते हैं, लेकिन सरकार पता नहीं किस सेलिब्रेशन में बिजी है। I fail to understand.
ਘਰੇਲੂ ਮਾਮਲਾ ਸੀਗਾ ਤੇ ਆਮ ਹੋ ਗਿਆ ਗੋਲੀਆਂ ਚੱਲਣ ਲੱਗਦਾ ਪੰਜਾਬ ਦੇ ਵਿੱਚ।
ਮੈਨੂੰ ਲੱਗਦਾ ਆਮ ਹੋ ਗਿਆ, ਕਿਉਂਕਿ ਹੁਣ ਤਾਂ ਕਈ ਵਾਰੀ ਵੈਸੇ ਵੀ ਪਟਾਕਾ ਚੱਲ ਜਵੇ ਤਾਂ ਦੇਖੋ ਕੀ ਹੁੰਦਾ ਕਿ ਕਈ ਵਾਰੀ ਸਾਈਕੋਲੋਜੀਕਲੀ ਮਤਲਬ ਤੁਹਾਨੂੰ ਐ ਲੱਗਦਾ ਹੁੰਦਾ ਕਿ ਯਾਰ ਹਰ ਸਮੇਂ ਇਹੋ ਜਿਹੀ ਕੋਈ ਕੋਈ ਨਾ ਕੋਈ ਹਾਲਾਤ ਜਿਹੜੇ ਆ, ਔਰ ਲੇਕਿਨ ਸਰਕਾਰ ਦੇ ਉੱਤੇ ਸਰਕਾਰ ਕਹਿੰਦੀ ਵੀ ਅਸੀਂ ਤਾਂ ਬਹੁਤ ਵਧੀਆ ਸਰਕਾਰ ਚਲਾ ਰਹੇ ਆ, ਲਾਅ ਐਂਡ ਆਰਡਰ ਵੀ ਸਾਡਾ ਬਹੁਤ ਵਧੀਆ, ਹੋਰ ਵੀ ਸਾਡੀ ਜਿਹੜੀਆਂ ਸਕੀਮਾਂ ਹੈਗੀਆਂ, ਕਿਉਂਕਿ ਜੋ ਤਰਨਤਾਰਨ ਵਾਲੀ ਜਿਮਨੀ ਚੋਣ ਵੀ ਹੈ, ਇਹ ਵੀ ਬੇਸਿਕਲੀ ਸਰਕਾਰ ਦੀ ਜਿੱਤ ਨਹੀਂ ਹੈ, ਪੰਜਾਬ ਪੁਲਿਸ ਦੀ ਜਿੱਤ ਹੀ ਹੈ।
ਸਨੌਰ ਤੋਂ ਆਪ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ, ਜੋ ਕਿ ਜਬਰ ਜਨਾਹ ਦੇ ਦੋਸ਼ਾਂ ਕਰਕੇ ਸਤੰਬਰ ਤੋਂ ਫਰਾਰ ਹੈ, ਇੱਕ ਨਵੇਂ ਵੀਡੀਓ ਵਿੱਚ ਆਪਣੇ ਭਤੀਜੇ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਦਿੰਦਾ ਨਜ਼ਰ ਆਇਆ। ਇਹ ਵੀਡੀਓ ਇੱਕ ਕਾਰ ਵਿੱਚ ਯਾਤਰਾ ਕਰਦਿਆਂ ਫਿਲਮਾਇਆ ਗਿਆ ਹੈ।
ਵੀਡੀਓ ਵਿੱਚ ਪਠਾਨ ਮਾਜਰਾ ਆਪਣੇ ਭਤੀਜੇ ਨੂੰ ਜਨਮ ਦਿਨ ਦੀ ਵਧਾਈ ਦਿੰਦਿਆਂ ਉਸ ਨੂੰ ਜਲਦੀ ਹੀ ਮੁੜ ਮਿਲਣ ਦੀ ਇੱਛਾ ਜਤਾ ਰਿਹਾ ਹੈ। ਪਟਿਆਲਾ ਪੁਲਿਸ ਨੇ ਆਪ ਵਿਧਾਇਕ ਪਠਾਨ ਮਾਜਰਾ ਖਿਲਾਫ ਜਬਰ ਜਨਾਹ, ਧੋਖਾਧੜੀ ਤੇ ਧਮਕਾਉਣ ਦੇ ਦੋਸ਼ ਵਿੱਚ ਇੱਕ ਸਤੰਬਰ ਨੂੰ ਕੇਸ ਦਰਜ ਕੀਤਾ ਸੀ। ਇਹ ਕੇਸ ਜ਼ੀਰਕਪੁਰ ਆਧਾਰਿਤ ਇੱਕ ਮਹਿਲਾ ਦੀ ਸ਼ਿਕਾਇਤ ਤੇ ਦਰਜ ਕੀਤਾ ਗਿਆ ਸੀ। ਸੂਤਰਾਂ ਮੁਤਾਬਕ ਆਪ ਵਿਧਾਇਕ ਇਸ ਵੇਲੇ ਆਸਟ੍ਰੇਲੀਆ ਵਿੱਚ ਹੈ। ਪਿਛਲੇ ਦਿਨੀ ਦੱਖਣੀ ਆਸਟ੍ਰੇਲੀਆ ਦੇ ਐਡੀਲੇਡ ਤੋਂ ਪਠਾਨ ਮਾਜਰਾ ਦੇ ਇੱਕ ਇੰਟਰਵਿਊ ਦਾ ਵੀਡੀਓ ਸਾਹਮਣੇ ਆਇਆ ਸੀ, ਜਿਸ ਵਿੱਚ ਪਠਾਨ ਮਾਜਰਾ ਇਹ ਦਾਅਵਾ ਕਰਦਾ ਨਜ਼ਰ ਆ ਰਿਹਾ ਹੈ ਕਿ ਉਹ ਉਪਰੋਕਤ ਕੇਸ ਵਿੱਚ ਜ਼ਮਾਨਤ ਮਿਲਣ ਤੋਂ ਬਾਅਦ ਹੀ ਭਾਰਤ ਵਾਪਸ ਆਏਗਾ।
ਆਦਲ ਕਲਵਾਣੋ ਸਾਡਾ ਭਤੀਜਾ ਅੱਜ ਸੱਤ ਸਾਲ ਦਾ ਹੋ ਗਿਆ। ਮੈਂ ਉਹਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਤੇ ਮੇਰੇ ਛੋਟੇ ਵੀਰ ਰਵੀ ਨੂੰ ਤੇ ਸਮੂਹ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਆਦਲ ਕਲਵਾਣੂ ਦੀਆਂ ਜਨਮ ਦਿਨ ਦੀਆਂ। ਲੰਮੀ ਉਮਰ ਬਖਸ਼ੇ ਰੱਬ, ਚੜ੍ਹਦੀ ਕਲਾ ਰੱਖੇ, ਮਾਂ ਪਿਓ ਦਾ ਨਾਂ ਰੋਸ਼ਨ ਕਰੇ ਤੇ ਛੇਤੀ ਛੇਤੀ ਅਸੀਂ ਆਪਦੇ ਭਤੀਜੇ ਨੂੰ ਮਿਲੀਏ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸੜਕ ਨਿਰਮਾਣ ਦੀ ਨਿਗਰਾਨੀ ਲਈ ਬਣਾਈ ਗਈ ਫਲਾਈਂਗ ਸਕੁਐਡ ਹਰਕਤ ਵਿੱਚ ਆ ਗਈ ਹੈ। ਮਾਨਸਾ ਵਿੱਚ ਮਾਰਕੀਟ ਕਮੇਟੀ ਭੀਖੀ ਵਿਚਕਾਰ ਮਾਖਾ ਚਹਿਲਾਂ ਸਪੈਸ਼ਲ ਲਿੰਕ ਸੜਕ ਦੇ ਅਚਾਨਕ ਨਿਰੀਖਣ ਦੌਰਾਨ ਫਲਾਈਂਗ ਸਕੁਐਡ ਨੇ ਕਮੀਆਂ ਪਾਈਆਂ। ਮਾੜੀ ਗੁਣਵੱਤਾ ਕਾਰਨ ਫਲਾਈਂਗ ਸਕੁਐਡ ਨੇ ਪੰਜਾਬ ਮੰਡੀ ਬੋਰਡ ਦੇ ਜੇਈ ਗੁਰਪ੍ਰੀਤ ਸਿੰਘ ਨੂੰ ਬਰਖਾਸਤ ਕਰ ਦਿੱਤਾ। ਦਰਅਸਲ ਫਲਾਈਂਗ ਸਕੁਐਡ ਵੱਲੋਂ ਇਹ ਕਾਰਵਾਈ ਸੜਕ ਨਿਰਮਾਣ ਵਿੱਚ ਭ੍ਰਿਸ਼ਟਾਚਾਰ ਤੇ ਲਾਪਰਵਾਹੀ ਤੇ ਜ਼ੀਰੋ ਟੋਲਰੈਂਸ ਤਹਿਤ ਕੀਤੀ ਗਈ। ਮਾਰਕੀਟ ਕਮੇਟੀ ਭੀਖੀ ਦੇ ਮਾਖਾ ਚਹਿਲਾਂ ਵਿਸ਼ੇਸ਼ ਸੰਪਰਕ ਮਾਰਗ ਤੇ ਅਚਨਚੇਤ ਨਿਰੀਖਣ ਦੌਰਾਨ ਨਿਰਮਾਣ ਵਿੱਚ ਖਾਮੀਆਂ ਮਿਲਣ ਤੋਂ ਬਾਅਦ ਜੇਈ ਗੁਰਪ੍ਰੀਤ ਸਿੰਘ ਨੂੰ ਟਰਮੀਨੇਟ ਕਰਨ ਦਾ ਫੈਸਲਾ ਲਿਆ ਗਿਆ। ਇਸ ਤੋਂ ਇਲਾਵਾ ਉਪਮੰਡਲ ਅਧਿਕਾਰੀ ਚਮਕੌਰ ਸਿੰਘ ਨੂੰ ਵੀ ਨੋਟਿਸ ਜਾਰੀ ਕੀਤਾ ਗਿਆ ਹੈ। ਐਸਡੀਓ ਅਧੀਨ ਆਉਣ ਵਾਲੇ ਸਾਰੇ ਕੰਮ ਤੁਰੰਤ ਪ੍ਰਭਾਵ ਨਾਲ ਵਾਪਸ ਲੈ ਲਏ ਗਏ ਨੇ। ਇਹ ਕਾਰਵਾਈ ਪੰਜਾਬ ਸਰਕਾਰ ਦਾ ਸਾਫ਼ ਸੁਨੇਹਾ ਹੈ ਕਿ ਸੂਬੇ ਵਿੱਚ ਸੜਕ ਨਿਰਮਾਣ ਕਾਰਜਾਂ ਵਿੱਚ ਭ੍ਰਿਸ਼ਟਾਚਾਰ ਜਾਂ ਲਾਪਰਵਾਹੀ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਇਹ ਕੀ ਕੀਤਾ ਹੈ ਆਪਣਾ ਕੰਟਰੈਕਟਰ ਸਾਹਿਬ ਤੁਸੀਂ? ਇਹ ਪੀਸੀ ਪਾਈ ਹੈ ਤੁਸੀਂ? ਕਿੰਨਾ weight ਚਾਹੀਦਾ ਵੈਸੇ ਬਾਈ ਦਾ ਹੈ ਕੁਛ ਆਈਡੀਆ ਤੁਹਾਨੂੰ ਕਿੰਨਾ weight ਚਾਹੀਦਾ? ਅੜਤਾਲੀ ਸੌ ਚਾਹੀਦਾ। ਸੀਲ ਕੋਟ ਪਾਉਣ ਤੋਂ ਬਾਅਦ ਬਵੰਜਾ ਸੌ ਪੰਜਾਹ ਗ੍ਰਾਮ weight ਆਉਣਾ ਚਾਹੀਦਾ। ਤੁਹਾਡੀ ਤਾਂ ਸੀਲ ਕੋਟ ਬਿਲਕੁਲ ਫਰੈਸ਼ ਪਿਆ। ਸੀਲ ਕਰੋ ਇਹਨੂੰ ਸੈਂਪਲ ਨੂੰ ਯਾਰ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਾਕਿਸਤਾਨ ਜਾਣ ਵਾਲੀਆਂ ਇਕੱਲੀਆਂ ਮਹਿਲਾ ਸ਼ਰਧਾਲੂਆਂ ਲਈ ਵੀਜ਼ਾ ਅਰਜ਼ੀਆਂ ਤੇ ਸਖਤ ਨਿਯਮ ਲਾਗੂ ਕਰ ਦਿੱਤੇ ਨੇ। ਇਹ ਫੈਸਲਾ ਪੰਜਾਬ ਦੀ ਸਰਬਜੀਤ ਕੌਰ ਦੇ ਮਾਮਲੇ ਤੋਂ ਬਾਅਦ ਲਿਆ ਗਿਆ, ਜੋ ਪਾਕਿਸਤਾਨ ਗਈ ਸੀ ਤੇ ਵਾਪਸ ਨਹੀਂ ਆਈ। ਇਸ ਤੋਂ ਇਲਾਵਾ ਉਸਨੇ ਆਪਣਾ ਨਾਮ ਬਦਲ ਲਿਆ ਤੇ ਪਾਕਿਸਤਾਨ ਵਿੱਚ ਵਿਆਹ ਕਰਵਾ ਲਿਆ। ਐਸਜੀਪੀਸੀ ਸਕੱਤਰ ਪ੍ਰਤਾਪ ਸਿੰਘ ਨੇ ਕਿਹਾ ਕਿ ਸਰਬਜੀਤ ਕੌਰ ਦੇ ਮਾਮਲੇ ਦੀ ਸਮੇਂ ਸਿਰ ਸਹੀ ਢੰਗ ਨਾਲ ਜਾਂਚ ਹੋਣੀ ਚਾਹੀਦੀ ਸੀ। ਉਹਨਾਂ ਕਿਹਾ ਕਿ ਮੀਡੀਆ ਵਿੱਚ ਸਾਹਮਣੇ ਆਈ ਜਾਣਕਾਰੀ, ਜਿਵੇਂ ਕਿ ਉਸ ਦਾ ਨਾਮ ਬਦਲਣਾ ਤੇ ਵਿਆਹ, ਸਪਸ਼ਟ ਤੌਰ ਤੇ ਦਰਸਾਉਂਦਾ ਹੈ ਕਿ ਸਰਬਜੀਤ ਦੇ ਪਾਕਿਸਤਾਨ ਵਿੱਚ ਪਹਿਲਾਂ ਤੋਂ ਹੀ ਸਬੰਧ ਸਨ। ਉਹਨਾਂ ਸੰਬੰਧਿਤ ਜਾਂਚ ਏਜੰਸੀਆਂ ਦੀਆਂ ਕਾਰਵਾਈਆਂ ਤੇ ਸਵਾਲ ਉਠਾਏ ਤੇ ਇਹ ਗਤੀਵਿਧੀ ਉਹਨਾਂ ਦੇ ਧਿਆਨ ਵਿੱਚ ਕਿਵੇਂ ਨਹੀਂ ਆਈ, ਇਸ ਤੇ ਵੀ ਸਵਾਲ ਚੁੱਕਿਆ।
ਸਰਬਜੀਤ ਕੌਰ ਦੇ ਵਿਵਹਾਰ ਦੀ ਨਿੰਦਾ ਕਰਦਿਆਂ ਪ੍ਰਤਾਪ ਸਿੰਘ ਨੇ ਕਿਹਾ ਕਿ ਐਸਜੀਪੀਸੀ ਹੁਣ ਪਾਕਿਸਤਾਨ ਜਾਣ ਵਾਲੀਆਂ ਇਕੱਲੀਆਂ ਔਰਤਾਂ ਲਈ ਵੀਜ਼ਾ ਅਰਜ਼ੀਆਂ ਦੀ ਪ੍ਰਕਿਰਿਆ ਵਿੱਚ ਵਧੇਰੇ ਸਖਤ ਹੋਵੇਗੀ। ਉਹਨਾਂ ਸਪਸ਼ਟ ਕੀਤਾ ਕਿ ਭਵਿੱਖ ਵਿੱਚ ਐਸਜੀਪੀਸੀ ਪਾਕਿਸਤਾਨ ਜਾਣ ਵਾਲੀਆਂ ਕਿਸੇ ਵੀ ਇਕੱਲੀਆਂ ਔਰਤਾਂ ਲਈ ਵੀਜ਼ਾ ਅਰਜ਼ੀਆਂ ਦੀ ਪ੍ਰਕਿਰਿਆ ਨਹੀਂ ਕਰੇਗੀ।
ਦੇਖੋ, ਇਹ ਅਮ, ਜਿਹੜੀ ਸਾਡੇ ਕੋਲ ਜਦੋਂ ਇੱਕ ਮੈਂਬਰ ਸਾਹਿਬਾਨ ਸਿਫਾਰਿਸ਼ ਕਰਕੇ ਕੋਈ ਲਿਸਟ ਭੇਜਦੇ ਨੇ, ਉਹਦੇ ਮੁਤਾਬਕ ਅਸੀਂ ਜਿਹੜੇ ਉਹ ਨਾਂ ਲਿਸਟ 'ਚ ਪਾ ਦਿੰਦੇ ਹਾਂ। ਤੇ ਉਹ ਬੀਬੀ ਵੀ ਜਿਹੜੀ ਆ ਉਹ ਲਿਸਟ ਵਿੱਚ ਸਾਡੇ ਕੋਲ ਨਾਂ ਆਇਆ, ਅਸੀਂ ਲਾ- ਨਾਂ ਪਾ ਦਿੱਤਾ, ਕਿਉਂਕਿ ਉਹ ਅੱਠ ਦਸ ਨਾਂ ਇਕੱਠੇ ਸੀਗੇ ਤੇ ਉਹ ਹੁਣ ਸਾਨੂੰ ਨਹੀਂ ਪਤਾ ਕਿ ਉਹ ਕਿਸੇ ਦੇ ਰਿਸ਼ਤੇਦਾਰ ਹੈ ਜਾਂ ਨਹੀਂ, ਕਿਉਂਕਿ ਲਿਸਟ ਵਿੱਚ ਨਾਂ ਆਇਆ, ਅਸੀਂ ਨਾਂ ਪਾ ਦਿੱਤਾ। ਪਰ ਇਹ ਤਾਂ ਜਿਹੜਾ ਜਿਹੜਾ ਸਰਕਾਰ ਦਾ ਕਾਰਜ ਹੁੰਦਾ ਕਿ ਇਨਕੁਆਇਰੀ ਕਰਨੀ, ਉਹਦੀ ਬੈਕਗ੍ਰਾਉਂਡ ਜਾਣਨੀ, ਇਹ ਤਾਂ ਸਰਕਾਰ ਦਾ ਕਾਰਜ ਆ। ਸਰਕਾਰ ਨੂੰ ਆਪਣਾ ਕਾਰਜ ਸਹੀ ਕਰਨਾ ਚਾਹੀਦਾ ਸੀ। ਜੇ ਉਹਦੀ ਇਨਕੁਆਇਰੀ ਕੀਤੀ ਹੁੰਦੀ ਸਮੇਂ ਮੁਤਾਬਕ ਤੇ ਉਹ ਪਤਾ ਲੱਗ ਜਾਂਦਾ, ਕਿਉਂਕਿ ਜੇ ਉਹ ਮੰਨ ਲਓ ਕਿਸੇ ਨਾਲ ਆਨਲਾਈਨ ਉੱਥੇ ਚੈਟ ਕਰ ਰਹੀ ਸੀ ਤਾਂ ਇਹਦਾ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਸੀ। ਤੇ ਇਹ ਸਰਕਾਰ ਦਾ ਫਰਜ਼ ਬਣਦਾ ਸੀ ਕਿ ਇਹੋ ਜਿਹੇ ਜਿਹੜੇ ਗਲਤ ਅਨਸਰ ਜਿਹੜੇ ਉਹ ਦੇਸ਼ ਦੀ ਬਦਨਾਮੀ ਕਰਾਉਂਦੇ ਨੇ, ਉਹਨਾਂ ਨੂੰ ਉੱਥੇ ਜਾਣ ਹੀ ਨਾ ਦਿੱਤਾ ਜਾਵੇ, ਉਹਨਾਂ ਦੀ ਇਨਕੁਆਇਰੀ ਕਰਾ ਕੇ ਪਹਿਲਾਂ ਹੀ ਰੋਕ ਲਿਆ ਜਾਵੇ।
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਤੇ ਆਧਾਰਿਤ ਐਨੀਮੇਸ਼ਨ ਫਿਲਮ ਹਿੰਦ ਦੀ ਚਾਦਰ ਨੂੰ ਲੈ ਕੇ ਵਿਵਾਦ ਗਹਿਰਾ ਹੁੰਦਾ ਜਾ ਰਿਹਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ ਨੇ ਫਿਲਮ ਦੇ ਨਿਰਮਾਤਾਵਾਂ ਤੇ ਨਿਰਦੇਸ਼ਕ ਨੂੰ ਕਿਹਾ ਹੈ ਕਿ ਸਿੱਖ ਭਾਵਨਾਵਾਂ ਨੂੰ ਧਿਆਨ ਵਿੱਚ ਰੱਖਦਿਆਂ ਇਸ ਫਿਲਮ ਨੂੰ ਰਿਲੀਜ਼ ਨਾ ਕੀਤਾ ਜਾਵੇ। ਕੁਲਵੰਤ ਸਿੰਘ ਮੰਨਣ ਨੇ ਦੱਸਿਆ ਕਿ ਬਵੇਜਾ ਮੂਵੀ ਪ੍ਰਾਈਵੇਟ ਲਿਮਟਿਡ ਵੱਲੋਂ ਬਣਾਈ ਗਈ ਇਸ ਫਿਲਮ ਵਿੱਚ ਸਿੱਖ ਸਿਧਾਂਤਾਂ, ਇਤਿਹਾਸ ਤੇ ਫਿਲਮਾਂਕਣ ਦੇ ਪੱਧਰ ਤੇ ਕਈ ਗੰਭੀਰ ਕਮੀਆਂ ਪਾਈਆਂ ਗਈਆਂ। ਇਹਨਾਂ ਕਮੀਆਂ ਨੂੰ ਦੇਖਦਿਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਹੁਕਮਾਂ ਤਹਿਤ ਸਕੱਤਰੇਤ ਵੱਲੋਂ ਪੱਤਰ ਜਾਰੀ ਕਰਕੇ ਇੱਕੀ ਨਵੰਬਰ ਵੀਹ ਸੌ ਪੱਚੀ ਨੂੰ ਤੈਅ ਕੀਤੀ ਗਈ ਫਿਲਮ ਦੀ ਰਿਲੀਜ਼ ਨੂੰ ਰੋਕਣ ਦਾ ਨਿਰਦੇਸ਼ ਦਿੱਤਾ ਗਿਆ ਹੈ। ਅੰਮ੍ਰਿਤਸਰ ਸ਼ਹਿਰ ਦੇ ਖੇਤਰ ਸ਼ੇਰਾਂਵਾਲਾ ਗੇਟ ਨੇੜੇ ਇੱਕ ਹੋਟਲ ਵਿੱਚ ਆਪਣੇ ਪ੍ਰੇਮੀ ਨਾਲ ਠਹਿਰੀ ਵਿਆਹੀ ਔਰਤ ਦੀ ਉਸਦੇ ਹੀ ਪ੍ਰੇਮੀ ਵੱਲੋਂ ਗਲ ਘੁੱਟ ਕੇ ਹੱਤਿਆ ਕਰ ਦਿੱਤੀ ਗਈ। ਮ੍ਰਿਤਕ ਔਰਤ ਦੀ ਸ਼ਨਾਖਤ ਵੀਰਪਾਲ ਕੌਰ ਵਾਸੀ ਤਰਨਤਾਰਨ ਵਜੋਂ ਹੋਈ ਹੈ, ਜਿਸ ਦੇ ਭਰਾ ਇੰਦਰਜੀਤ ਸਿੰਘ ਨੇ ਪੁਲਿਸ ਨੂੰ ਦੱਸਿਆ ਕਿ ਉਸ ਦੀ ਭੈਣ ਦਾ ਵਿਆਹ ਸੱਤ ਅੱਠ ਸਾਲ ਪਹਿਲਾਂ ਹੋਇਆ ਸੀ ਤੇ ਉਸ ਦੇ ਦੋ ਬੱਚੇ ਵੀ ਨੇ। ਉਸ ਦੀ ਭੈਣ ਦੇ ਸਹੁਰੇ ਪਿੰਡ ਵਿੱਚ ਰਹਿੰਦੇ ਨੌਜਵਾਨ ਗੁਰਮੀਤ ਸਿੰਘ ਉਰਫ ਧਰਮਾ ਨਾਮ ਦੇ ਵਿਅਕਤੀ ਨਾਲ ਨਾਜਾਇਜ਼ ਸਬੰਧ ਸਨ, ਜਿਸ ਕਾਰਨ ਉਸ ਦੀ ਭੈਣ ਤੇ ਜੀਜੇ ਵਿੱਚ ਅਕਸਰ ਝਗੜਾ ਹੁੰਦਾ ਸੀ। ਕਰੀਬ ਤਿੰਨ ਮਹੀਨੇ ਤੋਂ ਉਸ ਦੀ ਭੈਣ ਆਪਣੇ ਪੇਕੇ ਘਰ ਵਿੱਚ ਹੀ ਰਹਿ ਰਹੀ ਸੀ, ਜੋ ਕਿ ਬੀਤੇ ਦਿਨ ਇਹ ਕਹਿ ਕੇ ਘਰੋਂ ਆਈ ਸੀ ਕਿ ਉਹ ਆਪਣੇ ਸਹੁਰੇ ਪਿੰਡ ਜਾ ਰਹੀ ਹੈ। ਪੁਲਿਸ ਵੱਲੋਂ ਪੋਸਟਮਾਰਟਮ ਉਪਰੰਤ ਲਾਸ਼ ਵਾਰਸਾਂ ਹਵਾਲੇ ਕਰ ਦਿੱਤੀ ਗਈ ਤੇ ਕਾਤਲ ਦੀ ਭਾਲ ਕੀਤੀ ਜਾ ਰਹੀ ਹੈ।
ਅਹ ਇਹ ਸਾਨੂੰ ਪੰਦਰਾਂ ਗਿਆਰਾਂ ਪੱਚੀ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਲੇਡੀ ਦੀ ਡੈੱਡ ਬਾਡੀ ਹੋਟਲ ਖੁੱਲਰ ਦੇ ਕਮਰਾ ਨੰਬਰ ਇੱਕ ਸੌ ਚਾਰ ਦੇ ਵਿੱਚ ਬੈੱਡ ਦੇ ਉੱਪਰ ਮਿਲੀ ਹੈ, ਜਿਸ ਤੇ ਮੌਕਾ ਤੇ ਪੁੱਜ ਕੇ ਜਿਹੜੀ ਆ ਤਫਤੀਸ਼ ਕੀਤੀ ਤੇ ਜਿਸ ਤੋਂ ਪਾਇਆ ਗਿਆ ਕਿ ਉਹ ਲੇਡੀ ਕਿਸੇ ਵਿਅਕਤੀ ਦੇ ਨਾਲ ਬੀਤੀ ਸ਼ਾਮ ਛੇ ਸਾਢੇ ਛੇ ਵਜੇ ਹੋਟਲ 'ਚ ਆਈ ਸੀ।
ਤੇ ਜਿਨ੍ਹਾਂ ਨਾਲ ਇੱਕ ਬੱਚਾ ਵੀ ਸੀ। ਜੋ ਸਵੇਰੇ ਬੱਚੇ ਦੇ ਰੋਣ ਦੀ ਆਵਾਜ਼ ਸੁਣ ਕੇ ਸਟਾਫ ਨੇ ਦੇਖਿਆ ਤੇ ਬਾਡੀ ਪਈ ਸੀ, ਜੋ ਬਾਡੀ ਦੀ ਗਰਦਨ ਤੇ ਜਿਹੜਾ ਨਿਸ਼ਾਨ ਸੀ, ਜਿਸ ਤੋਂ ਜਾਪਦਾ ਸੀ ਕਿ ਨਾਲ ਆਏ ਵਿਅਕਤੀ ਨੇ ਗਲਾ ਘੁੱਟ ਕੇ ਔਰਤ ਦਾ ਕਤਲ ਕੀਤਾ ਹੈ, ਅ, ਜਿਸ ਦੇ ਉਸਦੇ ਪਰਿਵਾਰਕ ਮੈਂਬਰਾਂ ਨੂੰ ਬੁਲਾਇਆ ਗਿਆ। ਮ੍ਰਿਤਕਾ ਦੇ ਜਿਹੜਾ ਭਰਾ ਆ ਅ, ਇੰਦਰਜੀਤ ਸਿੰਘ ਵਾਸੀ ਮੁਕਤਸਰ ਦੇ ਬਿਆਨ ਦਰਜ ਕੀਤੇ ਗਏ, ਜਿਸ ਨੇ ਦੱਸਿਆ ਕਿ ਉਸ ਦੀ ਭੈਣ ਵੀਰਪਾਲ ਕੌਰ, ਜਿਸ ਦੀ ਸ਼ਾਦੀ ਜਿਹੜੀ ਹੈ ਰਸਾਲ ਸਿੰਘ ਵਾਸੀ ਪੂਨੀਆ, ਥਾਣਾ ਸਦਰ ਪੱਟੀ, ਜ਼ਿਲ੍ਹਾ ਤਰਨਤਾਰਨ ਨਾਲ ਕਰੀਬ ਸੱਤ ਅੱਠ ਸਾਲ ਪਹਿਲਾਂ ਹੋਈ ਸੀ, ਜਿਨ੍ਹਾਂ ਦੇ ਦੋ ਜੁੜਵਾ ਬੱਚੇ, ਉਮਰ ਕਰੀਬ ਪੰਜ ਛੇ ਸਾਲ ਹੈ। ਜੋ ਅਰਸੇ ਦੌਰਾਨ ਹੀ ਜਿਹੜੀ ਉਹਨਾਂ ਦੀ ਭੈਣ ਵੀਰਪਾਲ ਕੌਰ ਸੀ, ਉਹਨਾਂ ਦੇ ਗੁਆਂਢ ਰਹਿੰਦੇ ਵਿਅਕਤੀ ਗੁਰਮੀਤ ਸਿੰਘ ਨਾਲ ਜਿਹੜੇ ਨਜਾਇਜ਼ ਸੰਬੰਧ ਜਿਹੜੇ ਬਣ ਗਏ ਸੀ, ਜਿਸ ਦਾ ਪਤਾ ਰਸਾਲ ਸਿੰਘ ਨੂੰ ਲੱਗਣ ਤੇ ਦੋਵਾਂ ਚ ਅਣਬਣ ਰਹਿੰਦੀ ਸੀ, ਜਿਸ ਕਾਰਨ ਜਿਹੜੀ ਵੀਰਪਾਲ ਕੌਰ ਆਪਣੇ ਬੱਚਿਆਂ ਸਮੇਤ ਆਪਣੇ ਪੇਕੇ ਘਰ ਮੁਕਤਸਰ ਰਹਿ ਰਹੀ ਸੀ। ਜੋ ਮਿਤੀ ਚੌਦਾਂ ਗਿਆਰਾਂ ਪੱਚੀ ਨੂੰ ਆਪਣੇ ਘਰ ਇਹ ਕਹਿ ਕੇ ਆਈ ਸੀ ਕਿ ਆਪਣੇ ਸਹੁਰੇ ਘਰੋਂ ਕੁਝ ਕੱਪੜੇ ਤੇ ਸਮਾਨ ਜਿਹੜਾ ਲੈਣ ਜਾ ਰਹੀ ਹਾਂ, ਪਰ ਉਹ ਗੁਰਮੀਤ ਸਿੰਘ ਦੇ ਨਾਲ ਜਿਹੜੇ ਇੱਥੇ ਸ਼ੇਰਾਂ ਵਾਲਾ ਗੇਟ ਦੇ ਅੰਦਰ ਹੋਟਲ ਖੁੱਲਰ ਦੇ ਵਿੱਚ ਆ ਕੇ ਉਹਨਾਂ ਨੇ ਕਮਰਾ ਲਿਆ ਸੀ, ਜਿੱਥੇ ਮਿਤੀ ਚੌਦਾਂ ਪੰਦਰਾਂ ਦੀ ਦਰਮਿਆਨੀ ਰਾਤ ਨੂੰ ਗੁਰਮੀਤ ਸਿੰਘ ਵੱਲੋਂ ਜਿਹੜਾ ਗਲਾ ਘੁੱਟ ਕੇ ਵੀਰਪਾਲ ਕੌਰ ਦਾ ਕਤਲ ਜਿਹੜਾ ਕਰ ਦਿੱਤਾ ਗਿਆ ਤੇ ਆਪ ਫਰਾਰ ਹੋ ਗਿਆ, ਜਿਸ ਦੇ ਸੰਬੰਧ ਵਿੱਚ ਮੁਕੱਦਮਾ ਜਿਹੜਾ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀਐਨਐਸ ਥਾਣਾ ਬੀ ਡਿਵੀਜ਼ਨ ਵਿਖੇ ਦਰਜ ਰਜਿਸਟਰ ਜਿਹੜਾ ਗੁਰਮੀਤ ਸਿੰਘ ਦੇ ਖਿਲਾਫ ਕੀਤਾ ਗਿਆ। ਦੋਸ਼ੀ ਦੀ ਗ੍ਰਿਫਤਾਰੀ ਲਈ ਜਿਹੜੇ ਰੇਡ ਕੀਤੇ ਜਾ ਰਹੇ, ਜਲਦੀ ਦੋਸ਼ੀ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਵੇਗਾ।
ਰਾਜਸਥਾਨ ਦੇ ਉਦੈਪੁਰ ਵਿੱਚ ਪੁਲਿਸ ਨੇ ਪੰਜਾਬੀ ਗਾਇਕ ਜਸਬੀਰ ਜੱਸੀ ਦੇ ਪ੍ਰੋਗਰਾਮ ਵਿੱਚ ਮਾਈਕ ਦੀ ਆਵਾਜ਼ ਬੰਦ ਕਰ ਦਿੱਤੀ। ਉਹ ਇੱਕ ਵਿਆਹ ਸਮਾਰੋਹ ਵਿੱਚ ਪ੍ਰਦਰਸ਼ਨ ਕਰ ਰਿਹਾ ਸੀ। ਜਸਬੀਰ ਜੱਸੀ ਨੇ ਖੁਦ ਇੰਸਟਾਗ੍ਰਾਮ ਤੇ ਇੱਕ ਪੋਸਟ ਵਿੱਚ ਇਸ ਦਾ ਖੁਲਾਸਾ ਕੀਤਾ। ਜੱਸੀ ਨੇ ਕਿਹਾ ਕਿ ਪੁਲਿਸ ਦੀ ਕਾਰਵਾਈ ਤੋਂ ਬਾਅਦ ਉਸ ਨੇ ਮਾਈਕ ਤੋਂ ਬਿਨਾਂ ਹੀ ਗਾਇਆ। ਗਾਇਕ ਜੱਸੀ ਨੇ ਇੰਸਟਾਗ੍ਰਾਮ ਤੇ ਹੱਸਦੇ ਹੋਏ ਇਮੋਜੀ ਨਾਲ ਲਿਖਿਆ, ਇਸ ਦਾ ਮਤਲਬ ਹੈ ਕਿ ਪੁਲਿਸ ਸਾਡੀ ਆਵਾਜ਼ ਬੰਦ ਕਰ ਸਕਦੀ ਹੈ, ਪਰ ਉਹ ਰੌਣਕ ਨੂੰ ਕਿਵੇਂ ਬੰਦ ਕਰਨਗੇ? ਹਾਲਾਂਕਿ ਗਾਇਕ ਨੇ ਆਵਾਜ਼ ਬੰਦ ਕਰਨ ਦਾ ਕੋਈ ਕਾਰਨ ਨਹੀਂ ਦੱਸਿਆ, ਪਰ ਉਸ ਦੇ ਨਜ਼ਦੀਕੀਆਂ ਅਨੁਸਾਰ ਪੁਲਿਸ ਨੇ ਅਜਿਹਾ ਇਸ ਲਈ ਕੀਤਾ ਕਿਉਂਕਿ ਰਾਤ ਕਾਫੀ ਜ਼ਿਆਦਾ ਹੋ ਚੁੱਕੀ ਸੀ। ਜੱਸੀ ਦੇ ਪੀਏ ਨੇ ਪੁਸ਼ਟੀ ਕੀਤੀ ਕਿ ਪੰਦਰਾਂ ਨਵੰਬਰ ਨੂੰ ਉਦੈਪੁਰ ਦੇ ਇੱਕ ਮੈਰਿਜ ਪੈਲੇਸ ਵਿੱਚ ਇੱਕ ਵਿਆਹ ਸਮਾਰੋਹ ਸੀ, ਜਿੱਥੇ ਗਾਇਕ ਨੂੰ ਸੱਦਾ ਦਿੱਤਾ ਗਿਆ ਸੀ। ਜਦੋਂ ਪੁਲਿਸ ਨੇ ਆਵਾਜ਼ ਬੰਦ ਕਰ ਦਿੱਤੀ ਤਾਂ ਉਹ ਪ੍ਰਦਰਸ਼ਨ ਕਰ ਰਿਹਾ ਸੀ। ਹਾਲਾਂਕਿ ਉਸ ਨੇ ਕਾਰਨ ਦਾ ਖੁਲਾਸਾ ਵੀ ਨਹੀਂ ਕੀਤਾ। ਇਹ ਸਨ ਹੁਣ ਤੱਕ ਦੀਆਂ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਮਾਰਦੇ ਹਾਂ ਖਾਸ ਖਬਰਾਂ ਤੇ। ਸਾਊਦੀ ਬੱਸ ਹਾਦਸੇ ਵਿੱਚ ਬਿਆਲੀ ਭਾਰਤੀ ਹਾਜੀਆਂ ਸਣੇ ਕੁੱਲ ਪੰਤਾਲੀ ਲੋਕਾਂ ਦੀ ਮੌਤ, ਮੋਦੀ ਵੱਲੋਂ ਹਾਦਸੇ ਤੇ ਦੁੱਖ ਪ੍ਰਗਟ। ਪਾਕਿਸਤਾਨੀ ਵਫਦ ਲਈ ਐਸਜੀਪੀਸੀ ਨੇ ਨਿਯਮ ਕੀਤੇ ਸਖਤ, ਇਕੱਲੀਆਂ ਔਰਤਾਂ ਲਈ ਵੀਜ਼ਾ ਅਰਜ਼ੀਆਂ ਮਨਜ਼ੂਰ ਨਹੀਂ ਕੀਤੀਆਂ ਜਾਣਗੀਆਂ। ਗੈਂਗਸਟਰਾਂ ਨਾਲ ਆਪਣਾ ਨਾਮ ਜੋੜਨ ਤੇ ਸੁਖਬੀਰ ਬਾਦਲ ਦਾ ਵਿਰੋਧੀਆਂ ਤੇ ਪਲਟਵਾਰ। ਹਿੰਦ ਦੀ ਚਾਦਰ ਐਨੀਮੇਸ਼ਨ ਫਿਲਮ ਤੇ ਵਿਵਾਦ, ਐਸਜੀਪੀਸੀ ਵੱਲੋਂ ਨਿਰਮਾਤਾ ਨਿਰਦੇਸ਼ਕ ਨੂੰ ਫਿਲਮ ਰਿਲੀਜ਼ ਰੋਕਣ ਦੇ ਆਦੇਸ਼। ਤੇ ਸੀਐਮ ਦੀ ਫਲਾਈਂਗ ਸਕੁਐਡ ਟੀਮ ਦੀ ਵੱਡੀ ਕਾਰਵਾਈ, ਘਟੀਆ ਸੜਕ ਨਿਰਮਾਣ ਲਈ ਜੇਈ ਬਰਖਾਸਤ, ਐਸਡੀਓ ਨੂੰ ਨੋਟਿਸ ਜਾਰੀ, ਠੇਕੇਦਾਰ ਤੋਂ ਪੁੱਛਗਿੱਛ ਸ਼ੁਰੂ। ਇਸ ਦੇ ਨਾਲ ਹੀ Raabta News ਦਾ ਖਬਰਾਂ ਦਾ ਇਹ bulletin ਖਤਮ ਹੁੰਦਾ ਹੈ। ਆਗਿਆ ਦਿਓ, ਸਤਿ ਸ਼੍ਰੀ ਅਕਾਲ।